ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ। ਗੋਪਨ ਭੂਲ ਗਈ ਗ੍ਰਹਿ ਕੀ ਸੁਧ, ਕਾਨ ਹੀ ਕੇ ਰਸ ਭੀਤਰ ਰਾਚੀ। ਭਉ ਭਰੀ ਮਦਰੀ ਬਰਨੀ ਸਭ ਹੀ, ਸੋ ਢਰੀ ਜਨ ਮੈਨ ਕੇ ਸਾਚੀ। ਛੋਰ ਦਏ ਸਰ ਔਰਨ ਸਵਾਦ ਸੋ ਛੋਰ ਦਏ ਰਸ ਔਰਨ ਸਵਾਦ, ਭਲੇ ਭਗਵਾਨ ਹੀ ਸੋ ਸਭ ਮਾਚੀ। ਸੋਭਤ ਤਾ ਤਨ ਮੈਂ ਹਰਿ ਕੇ, ਮਨੋ ਕੰਚਨ ਮੈਂ ਚੁਨੀਆਂ ਚੁਨ ਖਾਚੀ। ਸਵਈਆ। ਕਾਨ ਕੋ ਰੂਪ ਨਿਹਾਰ ਰਹੀ ਬ੍ਰਿਜ ਮੈਂ, ਜੁਹਤੀ ਗੁਪੀਆ ਅਥ ਹਾਛੀ। ਰਾਜਤ ਜਾਹੇ ਮ੍ਰਿਗੀ ਪਤ ਨੈਣ ਬਿਰਾਜਤ ਸੁੰਦਰ ਹੈ ਸਮ ਮਾਛੀ। ਸੋਭਤ ਹੈ ਬ੍ਰਿਜ ਮੰਡਲ ਮੈਂ ਜਨ ਪੇ ਜਨ ਖੇਲ ਬੇਕਾਜ। ਨਟੀ ਇਹ ਕਾਛੀ ਦੇਖਨ ਹਾਰ ਕਿਦੋ ਭਗਵਾਨ ਦਿਖਾਵਤ ਭਾਵ ਹਮੈ ਹਿਆ ਆਛੀ। ਸਵਈਆ। ਸੋਹਤ ਹੈ ਸਭ ਗੋਪਨ ਕੇ, ਕਬ ਸਿਆਮ ਕਹੈ ਦ੍ਰਿਗ ਅੰਜਨ ਆਂਜੇ। ਕੌਲਨ ਕੀ ਜਨ ਸੁਧ ਪ੍ਰਭਾ ਸੁਰ ਸਰ ਸੁੰਦਰ ਸਾਨ ਕੇ ਊਪਰ ਮਾਂਜੇ। ਬੈਠ ਕਰੀ ਇਕ ਮੈਂ ਚਤੁਰਾਨਨ ਮੈਨ ਕੇ ਤਾਤ ਬਨੇ ਕਸ ਸਾਜੇ। ਮੋਹਤ ਹੈ ਮਨ ਜੋਗਨ ਕੇ ਭੁਨ ਜੋਗਨ ਕੇ ਗਨ ਬੀਚ ਕਲਾਜੇ। ਸਵਈਆ। ਠਾਢ ਹੈ ਕਾਨ ਸੋ ਮਹਿ ਗੋਪਨ, ਜਾਹੇ ਕੋ ਅੰਤ ਮੁਨੀ ਨਹਿ ਬੂਝੇ। ਕੋਟ ਕਰੈ ਉਪਮਾ ਬਹੁ ਬਰਖਨ ਨੈਣਨ ਸੋ ਤਊ ਨੈਕ ਨ ਸੂਝੇ। ਤਾਹੀ ਕੇ ਅੰਤ ਲਖੈਬੇ ਕੇ ਕਾਰਨ ਸੂਰ ਘਨੇ ਰਨ ਭੀਤਰ ਜੂਝੇ। ਸੋ ਬ੍ਰਿਜ ਭੂਮ ਬਿਖੈ ਭਗਵਾਨ ਤ੍ਰਿਆ ਗਨ ਮੈਂ ਰਸ ਬੈਨ ਅਰੂਜੇ। ਸਵਈਆ। ਕਾਨਨ ਕੇ ਨਿਕਟੈ ਜਬ ਹੀ ਸਭ ਹੀ ਗੁਪੀਆ ਮਿਲ ਸੁੰਦਰ ਗਈਆਂ। ਸੋ ਹਰ ਮਦ ਸਸਾਨਨ ਪੇਖ ਸਭੈ ਪੁਨ ਕੰਦਰਪ ਬੇਖ ਬਨਈਆਂ। ਲੈ ਮੁਰਲੀ ਆਪਣੇ ਕਰ ਕਾਨ ਕਿਦੋ ਅਤ ਹੀ ਹਿਤ ਸਾਥ ਬਜਈਆਂ। ਘੰਟਕ ਹੇਰਕ ਜਿਉ ਪੇਖ ਕੈ ਮ੍ਰਿਗਨੀ ਮੋਹਿ ਜਾਤ ਸੁਹੈ ਠਹਿਰਈਆਂ। ਸਵਈਆ। ਮਾਲ ਸ੍ਰੀ ਅਰ ਰਾਮ ਕਲੀ ਸੁਭ ਸਾਰੰਗ ਭਾਵਨ ਸਾਥ ਬਸਾਵੈ। ਜੈਤ ਸ੍ਰੀ ਅਰ ਸੁਧ ਮਲ੍ਹਾਰ ਬਿਲਾਵਲ ਕੀ ਧੁਨ ਕੂਕ ਸੁਨਾਵੈ। ਲੈ ਮੁਰਲੀ ਆਪਣੇ ਕਰ ਕਾਨ ਕਿਦੋ ਅਤਿ ਹੀ ਹਿਤ ਸਾਥ ਬਜਾਵੈ। ਪਉਨ ਚੱਲੈ ਨਾ ਰਹੈ ਜਮੁਨਾ ਥਿਰ, ਮੋਹਿ ਰਹੈ ਧੁਨ ਜੋ ਸੁਨ ਪਾਵੈ। ਸੁਨ ਕੇ ਮੁਰਲੀ ਧੁਨ ਕਾਨਰ ਕੀ, ਸਭ ਗੋਪਨ ਕੀ ਸਭ ਸੁਧ ਛੁੱਟੀ। ਸਭ ਛਾਡ ਚਲੀ ਆਪਣੇ ਗ੍ਰਹਿ ਕਾਰਜ, ਕਾਨ ਹੀ ਕੀ ਧੁਨ ਸਾਥ ਜੁਟੀ। ਠਗਨੀ ਸੁਰ ਹੋਇ ਕਬ ਸ਼ਿਆਮ ਕਹੈ ਇਹ ਇਨ ਅੰਤਰ ਕੀ ਸਭ ਮਤ ਲੁੱਟੀ। ਮ੍ਰਿਗਨੀ ਸਮ ਹੋਇ ਚਲ ਤਿਉ ਇਨ ਕੇ ਮਗ ਲਾਜ ਕੀ ਬੇਲ ਤਰਾਕ ਟੁੱਟੀ। ਸਵਈਆ। ਕਾਨ ਕੋ ਰੂਪ ਨਿਹਾਰ ਰਹੀ ਤ੍ਰਿਆ, ਸ਼ਿਆਮ ਕਹੈ ਕਬ ਹੋਏ ਇਕਾਠੀ। ਜਿਉ ਸੁਰ ਕੀ ਧੁਨ ਕਉ ਸੁਨ ਕੈ ਮ੍ਰਿਗਨੀ, ਚਲ ਆਵਤ ਜਾਤ ਨ ਨਾਠੀ।
ਮੈਨ ਸੁਮਤ ਹੁਐ ਕੂਦਤ ਕਾਨ ਸੋ ਛੋਰ ਮਨੋ ਸਭ ਲਾਜ ਕੀ ਗਾਠੀ। ਗੋਪਨ ਕੋ ਮਨ ਯੋ ਚੁਰ ਗਇਓ ਜਿਮ ਗੋਰਰ ਜਿਮ ਖੋਰਰ ਪਾਥਰ ਪੈ ਚਰਨਾਠੀ। ਹਸ ਬਾਤ ਕਰੈ ਹਰ ਸੋ ਗੁਪੀਆ ਕਬ ਸ਼ਿਆਮ ਕਹੈ ਜਿਨ ਭਾਗ ਵੱਡੇ। ਮੋਹਿ ਸਭੈ ਪ੍ਰਗਟਿਓ ਇਨ ਕੋ ਪਿਕ ਕੈ ਹਰ ਪਾਪਨ ਲ ਜਾਲ ਲੱਡੇ। ਕ੍ਰਿਸ਼ਨੰ ਤਨ ਮੱਧ ਬਧੂ ਬ੍ਰਿਜ ਕੀ ਮਨ ਹੋਇ ਕਰ ਆਤੁਰ ਅਤ ਗੱਡੇ। ਸੋ ਸਤ ਕਿਦੋ ਮਨ ਜਾਹੇ ਗੱਡੇ ਸੋ ਅਧਨ ਅਧਨ ਜਿਨੋ ਮਨ ਹੈ ਅਗੱਡੇ। ਨੈਣ ਚੁਰਾਏ ਮਹਾ ਸੁਖ ਪਾਏ ਕਛੂ ਮੁਸਕਾਏ ਭਇਓ ਹਰ ਠਾਡੋ। ਮੋਹਿ ਰਹੀ ਬ੍ਰਿਜ ਬਾਮ ਸਭੈ ਅਤਿ ਹੀ ਕਿਤੇ ਕੈ ਮਨ ਆਨੰਦ ਬਾਢੋ। ਜਾ ਭਗਵਾਨ ਕਿਦੋ ਸੀ ਅਜੀਤ ਕੈ ਮਾਰ ਡਰਿਓ ਰਿਪ ਰਾਵਨ ਗਾਡੋ। ਤਾ ਭਗਵਾਨ ਕਿਦੋ ਮੁਖ ਤੇ ਮੁਕਤਾ ਨੁਕਤਾ ਸਮ ਅੰਮ੍ਰਿਤ ਕਾਢੋ। ਕਾਨ ਜੂ ਬਾਚ ਗੋਪੀ ਪ੍ਰਤ ਸਵਈਆ ਆਜ ਭਇਓ ਝੜ ਹੈ ਜਮਨਾ ਤਟ। ਖੇਲਤ ਕੀ ਅਬ ਘਾਤ ਬਣੀ ਤਜ ਕੈ ਡਰ ਖੇਲ ਕਰੋ ਹਮ ਸੋ। ਕਬ ਸਿਆਮ ਕਹਿਓ ਹਸ ਕਾਨ ਅਣੀ ਜੋ ਸੁੰਦਰ ਹੈ ਤੁਮ ਮੈਂ ਸੋ ਖੇਲੋ ਹੋ ਖੇਲੋ ਨਾਹੇ ਚਣੀ ਰੁਕਣੀ। ਇਹ ਭਾਂਤ ਕਹੈ ਹਸ ਕੈ ਰਸ ਬੋਲ ਕਿਦੋ ਹਰਤਾ ਜੋ ਮਾਨ ਫਣੀ। ਹਸ ਕੈ ਸੁ ਕਹੀ ਬਤੀਆ ਤਿਨ ਸੋ ਕਬ ਸਿਆਮ ਕਹੈ ਹਰ ਜੋ ਰਸ ਰਾਤੋ। ਨੈਣ ਮ੍ਰਿਗੀ ਪਤ ਸੇ ਤਿਹ ਕੇ ਇਮ ਚਾਲ ਚੱਲੈ ਜਿਮ ਗਈਅਰ ਮਾਤੋ। ਦੇਖਤ ਮੂਰਤ ਕਾਨ ਕਾਨ ਕੀ ਗੋਪਨ ਭੂਲ ਗਈ ਗ੍ਰਹਿ ਕੀ ਸੁਧ ਸਾਤੋ। ਚੀਰ ਗਏ ਉੱਡ ਕੈ ਤਨ ਕੇ ਅਰ ਟੂਟ ਗਇਓ ਨਨ ਨੈਣ ਕੇ ਲਾਜ ਕੋ ਨਾਤੋ। ਕੁਪ ਕੈ ਮਤ ਕੈਟਬ ਤਾਨ ਮਰੇ ਮੋਰ ਦੈਤ ਮਰਿਓ ਆਪਣੇ ਜਿਨ ਹਾਥਾ। ਜਾਹੇ ਪਪੀਛਨ ਰਾਜ ਦਇਓ ਰਿਸ ਰਾਵਣ ਕਾਟ ਦਏ ਜਿਹ ਮਾਥਾ। ਸੋ ਤਿਹ ਕੀ ਤਿਹੋ ਲੋਗਨ ਮੱਧ ਕਹੈ ਕਬ ਸਿਆਮ ਚਲੈ ਜਸ ਗਾਥਾ। ਸੋ ਬ੍ਰਿਜ ਭੂਮ ਬਿਖੈ ਰਸ ਕੇ ਹਿਤ ਖੇਲਤ ਹੈ ਪੁਨ ਗੋਪਨ ਸਾਥਾ। ਹਸ ਕੈ ਹਰ ਜੋ ਬ੍ਰਿਜ ਮੰਡਲ ਮੈਂ ਸੰਗ ਗੋਪਨ ਕੇ ਇਕ ਹੋਡ ਬਦੀ। ਸਭ ਧਾਇ ਪਰੈ ਹਮਹੂ ਤੁਮਹੂ ਇਹ ਭਾਂਤ ਕਹਿਓ ਮਿਲ ਬੀਚ ਨਦੀ। ਜਬ ਜਾਏ ਪਰੇ ਜਮਨਾ ਜਲ ਮੈਂ ਸੰਗ ਗੋਪਨ ਕੇ ਭਗਵਾਨ ਜਦੀ। ਤਬ ਲੈ ਚੁਬਕੀ ਹਰ ਜੀ ਤ੍ਰਿਯ ਕੋ ਸੋ ਲਇਓ ਮੁਖ ਚੂਮ ਕਿਦੋ ਸੋ ਤਦੀ। ਗੋਪੀ ਬਾਚ ਕਾਨ ਸੋ ਸੋਈਆ ਮਿਲ ਕੈ ਸਭ ਗਵਾਰਨ ਸੁੰਦਰ ਸਿਆਮ ਸੋ। ਸਿਆਮ ਕਹੀ ਹਸ ਬਾਤ ਪ੍ਰਪੀਨਨ ਰਾਜਤ ਜਾਹੇ ਮ੍ਰਿਗੀ ਪਤ ਕੇ ਸੇ ਦ੍ਰਿਗ ਛਾਜਤ ਚੰਚਲਤਾ ਸਮ ਮੀਨਨ। ਕੰਚਨ ਸੇ ਤਨ ਕੌਲ ਮੁਖੀ ਰਸ ਆਤੁਰ ਹੋਇ ਕਹਿਓ ਰਛਕ ਦੀਨਨ। ਨੇਹ ਬਢਾਏ ਮਹਾ ਸੁਖ ਪਾਏ ਕਹਿਓ ਰਸ ਕਹਿਓ ਸਿਰ ਨਿਆਏ ਕੈ ਭਾਤ ਅਧੀਨਨ।
ਅਤ ਭੈ ਰਿਜਵੰਤ ਰਿਜਵੰਤ ਕਹਿਓ ਗੁਪੀਆ ਜੁਗਤੀ ਸਰਮੈ ਪਤ ਭਇਓ ਜੋ ਕਪੀ। ਜਿਨ ਰਾਵਨ ਖੇਤ ਮਰਿਓ ਕੁਪ ਕੈ, ਜਿਹ ਰੀਝ ਪਪੀਛਰ ਲੰਕ ਥਪੀ। ਜਿਹ ਕੀ ਜਗ ਬੀਚ ਪ੍ਰਸਿੱਧ ਕਲਾ ਕਬ ਸਿਆਮ ਕਹੈ ਕਛ ਨਾਹੇ ਛਪੀ। ਤਿਹ ਸੰਗ ਕਰੈ ਰਸ ਕੀ ਚਰਚਾ ਜਿਨਹੂ ਤਿਰਿਆ ਪੁਨ ਚੰਡ ਜਪੀ। ਜੋ ਰਸ ਬਾਤ ਕਹੀ ਗੁਪੀਆ ਤਬ ਹੀ ਹਰ ਜਵਾਬ ਦਇਓ ਤਿਨ ਸਾਫੀ। ਆਈ ਹੋ ਛੋਡ ਸਭੈ ਪਤ ਕੋ ਤੁਮ ਹੋਇਤ ਮੈਨ ਮਰੇ ਪੁਨ ਮਾਫੀ। ਹਉ ਤੁਮ ਸੋ ਨਹਿ ਹੇਤ ਕਰੋ ਤੁਮ ਕਾਹੇ ਕਉ ਬਾਤ ਕਰੋ ਰਸ ਲਾਫੀ। ਓ ਕਹਿ ਕੈ ਹਰ ਮੋਨ ਭਜੀ ਸੋ ਬਜਾਏ ਉਠਿਓ ਮੁਰਲੀ ਮਹਿ ਕਾਫੀ। ਕਾਨ ਬਾਚ ਗੋਪੀ ਸੋ ਸਵਈਆ। ਸਭ ਸੁੰਦਰ ਗੋਪਿਨ ਸੋ ਕਬ ਸਿਆਮ ਦਇਓ ਹਸ ਕੈ ਹਰ ਜਵਾਬ ਜਬੈ। ਨਾ ਗਈ ਹਰ ਮਾਨ ਕਹਿਓ ਗ੍ਰਹਿ ਕਉ ਪ੍ਰਭ ਮੋਹਿ ਰਹੀ ਮੁਖ ਦੇਖ ਸਭੈ। ਕ੍ਰਿਸ਼ਨੰ ਕਰ ਲੈ ਆਪਣੇ ਮੁਰਲੀ ਸੁ ਬਜਾਏ ਉਠਿਓ ਜੁਤ ਰਾਗ ਤਬੈ। ਮਨੁ ਘਾਇਲ ਗੋਪਿਨ ਕੇ ਪ੍ਰਣ ਮੈਂ ਭਗਵਾਨ ਡਰਿਓ ਜਨ ਲੋਨ ਅਬੈ। ਜਿਉ ਮ੍ਰਿਗ ਬੀਚ ਮ੍ਰਿਗੀ ਪਿਖੀਐ ਹਰ ਤਿਉ ਗਨ ਗਵਾਰਨ ਕੇ ਮਦ ਸੋਭੈ। ਦੇਖ ਜਿਸੈ ਰਿਪ ਰੀਝ ਰਹੈ ਕਬ ਸਿਆਮ ਨਹੀਂ ਮਨ ਭੀਤਰ ਛੋਭੈ। ਦੇਖ ਜਿਸੈ ਮ੍ਰਿਗ ਧਾਵਤ ਆਵਤ ਚਿਤ ਕਰੈ ਨ ਹਮੈ ਫੁਨ ਕੋ ਭੈ। ਸੋਭਨ ਬੀਚ ਬਿਰਾਜਤ ਕਾਨ ਜੋ ਪਿਖਵੈ ਤਿਹ ਕੋ ਮਨ ਲੋਭੈ। ਗੋਪੀ ਬਾਚ ਕਾਨ ਜੂ ਸੋ ਸਵਈਆ ਸੋ ਗਵਾਰਨ ਬੋਲ ਉਠੀ ਹਰ ਸੋ ਬਚਨਾ ਜਿਨ ਕੇ ਸਮ ਸੁਧ ਅਮੀ। ਤਿਹ ਸਾਧ ਲਗੀ ਚਰਚਾ ਕਰਨੇ ਹਰ ਤਾ ਮਨ ਸਾਧਨ ਸੁਧ ਗਮੀ। ਤਜ ਕੈ ਆਪਣੇ ਭਰਤਾ ਹਮਰੀ ਮਾਤਾ ਕਾਨ ਜੂ ਉਪਰ ਤੋਹਿ ਰਮੀ। ਅਤ ਹੀ ਤਨ ਕਾਮ ਕਰਾ ਉਪਜੀ ਤੁਮ ਕਉ ਪਿਖ ਏ ਨਹਿ ਜਾਤ ਛਮੀ। ਕਬਿਓ ਬਾਚ ਸਵਈਆ ਭਗਵਾਨ ਲਖੀ ਆਪਣੇ ਮਨ ਮੈਂ ਇਹ ਗਵਾਰਨ ਮੋ ਪਿਖ ਮੈਨ ਭਰੀ। ਤਬ ਹੀ ਤਜ ਸੰਕ ਸਭੈ ਮਨ ਕੀ ਤਿਨ ਕੈ ਸੰਗ ਮਾਨੁਖ ਕੇਲ ਕਰੀ। ਹਰ ਜੀ ਕਰ ਖੇਲ ਕਿਦੋ ਇਨ ਸੋ ਜਨ ਕਾਮ ਜਰੀ ਇਹ ਕੀਨ ਜਰੀ। ਕਬ ਸਿਆਮ ਕਹੈ ਬਿਖਵੋ ਤੁਮ ਕੌਤਕ ਕਾਨ ਹਰਿਓ ਕੇ ਹਰੀ ਸੋ ਹਰੀ। ਜੋ ਜੁਗਤੀ ਸਰ ਮੂਰਤ ਰਾਮ ਧਰੀ ਜਿਹ ਔਰ ਕਰਿਓ ਅਤਲੀ ਅਤਸੀਲਾ। ਸਤਰਨ ਕੋ ਸੋ ਸੰਘਾਰਕ ਹੈ ਪ੍ਰਤਪਾਰਕ ਸਾਧਨ ਕੋ ਹਰ ਹੀਲਾ ਹਰ ਹੀਲਾ। ਦੁਆਪਰ ਮੋ ਸੋ ਕਾਨ ਭਇਓ ਮਰੀਆ ਅਰ ਕੋ ਧਰੀਆ ਪਟ ਪੀਲਾ। ਸੋ ਹਰ ਭੂਮ ਬਿਖੈ ਬ੍ਰਿਜ ਕੀ ਹਸ ਗੋਪਨ ਸਾਥ ਕਰੈ ਰਸ ਲੀਲਾ। ਮਾਲ ਸ੍ਰੀ ਅਰ ਰਾਮ ਕਲੀ ਸੋਭ ਸਾਰੰਗ ਭਾਵਨ ਸਾਥ ਬਸਾਵੈ। ਜੈਤ ਸ੍ਰੀ ਅਰ ਸੁਧ ਮਲ੍ਹਾਰ ਬਿਲਾਵਲ ਕੀ ਧੁਨ ਕੂਕ ਸੁਨਾਵੈ।
ਲੈ ਮੁਰਲੀ ਆਪਣੇ ਕਰ ਕਾਨ, ਕਿਦੋ ਪਾ ਅਤ ਭਾਵਨ ਸਾਥ ਬਜਾਵੈ। ਪਉਨ ਚੱਲੈ ਨ ਰਹੈ ਜਮੁਨਾ ਥਿਰ, ਮੋਹਿ ਰਹੈ ਧੁਨ ਜੋ ਸੁਨ ਪਾਵੈ। ਸਵਈਆ। ਕਾਨ ਬਜਾਵਤ ਹੈ ਸੁਰ ਸੋ, ਪੁਨ ਗੋਪਨ ਕੇ ਮਨ ਮੈਂ ਜੋ ਭਾਵੈ। ਰਾਮ ਕਲੀ ਅਰ ਸੁਧ ਮਲ੍ਹਾਰ ਬਿਲਾਵਲ ਕੋ ਅਤ ਹੀ ਠੱਟ ਪਾਵੈ। ਰੀਝ ਰਹੈ ਸੋ ਸੁਰੀ ਅਸੁਰੀ, ਮ੍ਰਿਗ ਛਾੜ ਮ੍ਰਿਗੀ ਬਨ ਕੀ ਚਲ ਆਵੈ। ਸੋ ਮੁਰਲੀ ਮਹਿ ਸਿਆਮ ਪ੍ਰਬੀਨ, ਮਨੋ ਕਰ ਰਾਗਨ ਰੂਪ ਦਿਖਾਵੈ। ਸੁਨ ਕੈ ਮੁਰਲੀ ਧੁਨ ਕਾਨਰ ਕੀ, ਮਨ ਮੈਂ ਸਭ ਗਵਾਰਨ ਰੀਝ ਰਹੀ ਹੈ। ਜੋ ਗ੍ਰਿਹ ਲੋਗਨ ਬਾਤ ਕਹੀ, ਤਿਨਹੂ ਫੁਨ ਊਪਰ ਸੀਸ ਸਹੀ ਹੈ। ਸਾਮੁਹਿ ਧਾਇ ਚਲੀ ਹਰ ਕੇ ਉਪਮਾ ਤਿਹ ਕੀ ਕਬ ਸਿਆਮ ਕਹੀ ਹੈ। ਮਾਨਹੁ ਪੇਖ ਸਮਸਨ ਕੇ ਸਮਸਨ ਕੇ ਮੁਖ ਧਾਏ, ਸਮਸਨ ਕੇ ਮੁਖ ਧਾਇ ਚਲੀ ਮਿਲ ਜੂਤ ਅਹੀ ਹੈ। ਜਿਨ ਰੀਝ ਭਭੀਛਨ ਰਾਜ ਦਇਓ ਕੁਪ ਕੈ, ਦਸ ਸੀਸ ਦਈ ਜਿਨ ਪੀੜਾ। ਮਾਰਤ ਹੋਇ ਦਲ ਦੈਤਨ ਕੋ ਛਿਨ ਮੈਂ ਘਨ ਸੋ ਕਰ ਦੀਨ ਉਜੀੜਾ। ਜਾਹੇ ਮਰਿਓ ਮੁਰ ਨਾਮ ਮਹਾਸੁਰ ਆਪਨ ਹੀ ਲੰਘ ਮਾਰਗ ਭੀੜਾ। ਸੋ ਫੁਨ ਭੂਮ ਬਿਖੈ ਬ੍ਰਿਜ ਕੀ ਸੰਗ ਗੋਪਨ ਕੈਸੋ ਕਰੈ ਰਸ ਕ੍ਰੀੜਾ। ਸਵਈਆ। ਖੇਲਤ ਕਾਨ ਸੋ ਤਿਨ ਸੋ ਜਿਹ ਕੀ ਸੋ ਕਰੈ ਸਭ ਹੀ ਜਗ ਜਾਤਰਾ। ਸੋ ਸਭ ਹੀ ਜਗ ਕੋ ਪਤ ਹੈ ਤਿਨ ਜੀਵਨ ਕੇ ਬਲ ਕੀ ਪਰ ਮਾਤਰਾ। ਰਾਮ ਹੋਇ ਰਾਵਨ ਸੋ ਜਿਨ ਹੂੰ ਕੁਪ ਜੁਧ ਕਰਿਓ ਕਰ ਕੈ ਪ੍ਰਾਮ ਛਾਤਰਾ। ਸੋ ਹਰ ਬੀਚ ਅਹੀਰਨ ਕੇ ਕਰਬੇ ਕਹੋ ਕੌਤਕ ਕੀਨ ਸੋ ਨਾਤਰਾ। ਦੋਹਰਾ। ਜਬ ਕ੍ਰਿਸ਼ਨ ਸੰਗ ਗੋਪੀਆਂ ਕਰੀ ਮਾਨੁਖੀ ਬਾਨ, ਸਭ ਗੋਪੀ ਤਬ ਯੋ ਲਖਿਓ ਭਇਓ ਬਾਸਿ ਭਗਵਾਨ। ਸਵਈਆ। ਕਾਨ ਤਬੈ ਸੰਗ ਗੋਪਨ ਕੇ ਤਬ ਹੀ ਫੁਨ ਅੰਤਰ ਧਿਆਨ ਹੋਇ ਗਈਆ। ਖੇ ਕਹਿ ਗਇਓ ਧਰਨੀ ਧਸ ਗਇਓ ਕਿਦੋ ਮੱਧ ਰਹਿਓ ਸਮਝਿਓ ਨਹੀਂ ਪਈਆ। ਗੋਪਿਨ ਕੀ ਜਬ ਯੋ ਗਤ ਭੀ ਤਬ ਤਬ ਤਾ ਸਭ ਕੋ ਕਬ ਸਿਆਮ ਕਹਈਆ। ਜਿਉ ਸੰਗ ਮੀਨਨ ਕੇ ਲੜਕੈ ਤਿਨ ਤਿਆਗ ਸਭੋ ਮਨੋ ਬਾਰਦ ਰਈਆ। ਗੋਪਿਨ ਕੋ ਤਨ ਕੀ ਛੁਟ ਗਈ ਸੁਧ ਡੋਲਤ ਹੈ ਬਨ ਮੈਂ ਜਨ ਬਉਰੀ। ਏਕ ਉਠੈ ਇਕ ਝੂਮ ਗਿਰੈ ਬ੍ਰਿਜ ਕੀ ਮਹਿਰੀ ਇਕ ਆਵਤ ਦੌਰੀ। ਆਤੁਰ ਹੋਇ ਅਤ ਢੂੰਡਤ ਹੈ ਤਿਨ ਕੇ ਸਿਰ ਕੀ ਗਿਰ ਗਈ ਸੋ ਪਿਛੋਰੀ। ਕਾਨ ਕੋ ਧਿਆਨ ਬਸਿਓ ਮਨ ਮੈਂ ਸੋ ਜਾਨ ਕਹੈ ਪੁਨ ਰੂਖਨ ਕੌਰੀ। ਸਵਈਆ। ਫੇਰ ਤਜੈ ਤਿਨ ਰੂਖਨ ਕੋ ਇਹ ਭਾਂਤ ਕਹੈ ਨੰਦ ਲਾਲ ਕਹਾਰੇ। ਚੰਪਕ ਮਾਲ ਚੰਪਕ ਮੌਲ ਸ੍ਰੀ ਬਟ ਤਾਲ ਲਵੰਗ ਲਤਾ ਕਚਨਾਰ ਜਹਾਰੇ। ਪੈ ਜਿਹ ਕੇ ਹਮ ਕਾਰਨ ਕੋ ਪਗ ਕੰਟਕ ਕਾ ਸਿਰ ਧੂਪ ਸਹਾਰੇ।
ਸੋ ਹਮ ਕੋ ਤੁਮ ਦੇਹੁ ਬਤਾਏ ਪਰੈ ਤੁਮ ਪਾਇਨ ਜਾਵਤ ਹਾਰੇ। ਬੇਲ ਬਿਰਾਜਤ ਹੈ ਜਿਹ ਜਾ ਗੁਲ ਚੰਪਕ ਕਾ ਸੁ ਪ੍ਰਭਾ ਅਤ ਪਾਈ। ਭੂਲ ਸ੍ਰੀ ਗੁਲ ਲਾਲ ਗੁਲਾਬ ਧਰਾ ਤਿਨ ਫੂਲਨ ਸੋ ਛਬ ਛਾਈ। ਚੰਪਕ ਮੌਲ ਸ੍ਰੀ ਬਟ ਤਾਲ ਲਵੰਗ ਲਤਾ ਕਚਨਾਰ ਸੁਹਾਈ। ਬਾਰ ਝਰੈ ਝਰਨਾ ਗਿਰਤੇ ਕਬ ਸਿਆਮ ਕਹੈ ਅਤਿ ਹੀ ਸੁਖਦਾਈ। ਚੰਪਕ ਮੌਲ ਸ੍ਰੀ ਬਟ ਤਾਲ ਲਵੰਗ ਲਤਾ ਕਚਨਾਰ ਸੁਹਾਈ। ਬਾਰ ਝਰੈ ਝਰਨਾ ਗਿਰਤੇ ਕਬ ਸਿਆਮ ਕਹੈ ਅਤਿ ਹੀ ਸੁਖਦਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।